ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਨਿਸ਼ਾਨ ਸਹੋਤਾ ਤੇ ਤੁਸੀਂ ਦੇਖ ਰਹੇ ਹੋ Gds news. Gds news ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਆਪ ਜੀ ਨੂੰ ਪਤਾ ਹੈ ਕਿ ਪੰਜਾਬ ਦੇ ਵਿੱਚ ਪੰਜ ਦਰਿਆ ਜਿਹੜੇ ਮਿੱਠੇ ਪਾਣੀਆਂ ਦੇ ਵਗਦੇ, ਛੇਵਾਂ ਦਰਿਆ ਜਿਹੜਾ ਇਸ ਵਕਤ ਵਗ ਰਿਹਾ ਹੈ ਉਹ ਨਸ਼ਿਆਂ ਦਾ ਹੈ। ਤੇ ਉਸ ਨਸ਼ਿਆਂ ਨੇ ਕੀ ਹਾਲਾਤ ਕੀਤੇ ਨੇ ਪੰਜਾਬ ਦੇ, ਇਹ ਤੁਸੀਂ ਸਾਰੇ ਭਲੀ ਭਾਂਤੀ ਜਾਣਦੇ ਹੋ। ਬੱਚਿਆਂ ਦੇ ਸਿਰ ਤੋਂ ਪਿਤਾ ਦਾ ਸਾਇਆ ਉੱਠ ਜਾਣਾ ਤੇ ਹੱਥਾਂ ਦੇ ਵਿੱਚ ਭੈਣਾਂ ਦੇ ਰੱਖੜੀਆਂ ਰਹਿ ਜਾਣੀਆਂ ਤੇ ਜਿਨ੍ਹਾਂ ਦੇ ਸੁਹਾਗ ਉੱਜੜ ਜਾਣੇ, ਉਹਨਾਂ ਦੇ ਕੀ ਹਾਲਾਤ ਹੋਣੇ, ਇਹ ਤੇ ਉਹ ਪਰਿਵਾਰ ਹੀ ਜਾਣਦੇ ਨੇ। ਤੇ ਆਓ ਤੁਹਾਡੇ ਨਾਲ ਅੱਜ ਰੂਬਰੂ ਕਰਾਉਂਦੇ ਉਸ ਪਰਿਵਾਰ ਨੂੰ ਕਿ ਪਰਿਵਾਰ ਨੂੰ ਪਾਲਣਾ ਕਿੱਡਾ ਮੁਸ਼ਕਲ ਏ। ਤੇ ਆਓ ਉਸ ਭੈਣ ਦੇ ਤੁਹਾਨੂੰ ਰੂਬਰੂ ਕਰਾਉਣ ਜਾ ਰਹੇ ਹਾਂ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਭੈਣ ਜੀ ਆਪਣਾ?
ਸੁਖਵਿੰਦਰ ਕੌਰ।
ਭੈਣ ਸੁਖਵਿੰਦਰ ਕੌਰ ਜੀ, ਕਿੰਨੀ ਉਮਰ ਤੁਹਾਡੀ ਤੇ ਕਿੰਨੇ ਬੱਚੇ ਨੇ?
ਉਮਰ ਮੇਰੀ ਪੈਂਤੀ ਸਾਲ ਹੋਣੀ।
ਪੈਂਤੀ ਸਾਲ।
ਦੋ ਬੱਚੇ ਮੇਰੇ।
ਅੱਛਾ, ਕੀ ਕੀ ਬੱਚੇ, ਕਿ ਬੇਟੀ ਆ ਮਾਂ ਜਾਂ?
ਹਾਂਜੀ। ਇੱਕ ਬੇਟੀ, ਇੱਕ ਬੇਟਾ ਆ।
ਅੱਛਾ, ਪੜ੍ਹਦੇ ਨੇ ਦੋਨੋਂ?
ਹਾਂਜੀ ਹਾਂਜੀ ਪੜ੍ਹਦੇ ਨੇ ਦੋਵੇਂ।
ਬੇਟੀ ਕਿੰਨਵੀਂ ਕਲਾਸ ਚ ਪੜ੍ਹ ਰਹੀ ਹੈ ਇਸ ਵਕਤ?
ਇਹ ਪਲੱਸ ਟੂ ਚ ਪੜ੍ਹਦੇ।
ਪਲੱਸ ਟੂ ਚ ਪੜ੍ਹਦੀ ਆ।
ਹਾਂਜੀ।
ਤੇ ਤੁਹਾਡਾ ਜਿਹੜਾ ਹਸਬੈਂਡ ਆ, ਕੀ ਕਾਰਨ ਹੋਇਆ ਕਿ ਤੁਹਾਡਾ ਉਹਨਾਂ ਨਾਲ ਡਿਵੋਰਸ ਹੋ ਗਿਆ?
ਉਹ ਨਸ਼ਾ ਪੱਤਾ ਕਰਦੇ ਸੀ, ਜਗ੍ਹਾ ਜੁਗਾ ਵੀ ਨਹੀਂ ਹੈਗੀ ਆਪਣੀ ਉਹਨਾਂ ਦੀ, ਤੇ ਮਾਰਦੇ ਕੁੱਟਦੇ ਬੜਾ ਹੁੰਦੇ ਸੀ, ਤੇ ਇਸ ਕਰਕੇ ਮੈਂ ਡਿਵੋਰਸ ਦਿੱਤਾ।
ਨਹੀਂ, ਜਦੋਂ ਤੁਹਾਡੀ ਸ਼ਾਦੀ ਹੋਈ ਕਿ ਤੁਹਾਨੂੰ ਉਸ ਵਕਤ ਨਹੀਂ ਪਤਾ ਲੱਗਾ ਕਿ ਇਹ ਨਸ਼ਾ ਕਰਦੇ?
ਨਹੀਂ, ਉਦੋਂ ਨਹੀਂ ਪਤਾ ਵੀ। ਬਾਅਦ ਚ ਜਦੋਂ ਮੈਂ ਵਿਆਹੀ ਗਈ ਉਦੋਂ ਵੀ ਨਹੀਂ ਪਤਾ ਵੀ। ਬਾਅਦ ਚ ਇਸ ਤਰ੍ਹਾਂ ਘਰੋਂ ਕੱਢ ਦਿੱਤਾ, ਕਹਿੰਦੇ ਕਿਰਾਇਆਂ ਤੇ ਰਹੋ, ਤੇ ਕਿਰਾਇਆਂ ਤੇ ਰਹਿਣ ਲੱਗੇ ਤੇ ਮੁੜ ਕੇ ਦਾਰੂ ਦੂਰੂ ਕਾਫੀ ਪੀਂਦੇ ਰਹੇ, ਲੜਾਈ ਝਗੜਾ ਚੱਲਦਾ ਰਿਹਾ। ਫੋਨ ਕਰਨਾ, ਫੋਨ ਉਹਨਾਂ ਗਾੜੀਆਂ ਚੁੱਕਣਾ ਮੰਮੀ ਹੋਣਾ, ਤੇ ਆਖਣਾ ਅਸੀਂ ਕੀ ਕਰੀਏ ਹੁਣ, ਖਾਂਦੇ ਪੀਂਦੇ ਤੇ ਕੀ ਕਰੀਏ। ਤੇ ਇੱਦਾਂ ਮਾਰ ਕੁੱਟ, ਰਾਤ ਵੀ ਘਰੋਂ ਕੱਢ ਦੇਣਾ, ਕਿਰਾਇਆਂ ਤੇ ਧੱਕੇ ਖਾਣੇ, ਕਦੀ ਕਿਤੇ ਕਦੀ ਕਿਤੇ, ਮਾਰ ਕੁੱਟ ਹੋਣੀ। ਬੱਚੇ ਬੜੀ ਮੈਂ ਮੁਸ਼ਕਲ ਪਾਲਣ ਡਈ ਸੀ, ਛੋਟੇ ਛੋਟੇ ਬੱਚੇ ਜਦੋਂ ਮੈਂ ਪੇਕੇ ਆਪਣੇ ਘਰੇ ਲੈ ਕੇ ਆਈ ਹਾਂ। ਦਿਹਾੜੀ ਧੱਪਾ ਕਰਕੇ ਮੈਂ ਆਪਣਾ ਗੁਜ਼ਾਰਾ ਕੀਤਾ।
ਹੁਣ ਇਸ ਵਕਤ ਕੀ ਕੰਮ ਕਰ ਰਹੇ ਜੇ ਤੇ ਆਪਣੇ ਬੱਚਿਆਂ ਦੀ ਪਰ?
ਦਿਹਾੜੀ ਧੱਪਾ ਹੀ ਕਦੀ ਮਿਲ ਜਾਂਦਾ, ਕਦੀ ਨਹੀਂ ਮਿਲਦਾ ਵੀ, ਤੇ ਬੱਚਿਆਂ ਦੀ ਪੜ੍ਹਾਈ ਬੜੀ ਮੁਸ਼ਕਲ ਹੋਣ ਡਈ।
ਅੱਛਾ, ਜਿਸ ਤਰ੍ਹਾਂ ਕਿ ਤੁਹਾਡਾ ਹਸਬੈਂਡ ਨਸ਼ੇ ਕਰਦਾ ਸੀਗਾ, ਅੱਜ ਕੱਲ ਕਈ ਤਰ੍ਹਾਂ ਦੇ ਨਸ਼ੇ ਚੱਲਦੇ ਆ, ਕਿ ਸ਼ਰਾਬ ਹੀ ਇਕੱਲੀ ਪੀਂਦਾ ਸੀ ਜਾਂ?
ਨਹੀਂ ਨਹੀਂ, ਸਾਰੇ ਨਸ਼ੇ ਕਰਦੇ, ਸਮੈਕ ਵੀ ਪੀਂਦੇ, ਪੈਸਾ ਧੇਲਾ ਵੀ ਨਹੀਂ ਪੂਰਾ ਮੈਨੂੰ ਦਿੰਦੇ ਵੀ।
ਹਾਂ,
ਪੈਸਾ ਪਤਾ ਕਿਰਾਇਆ ਵੀ ਨਹੀਂ ਪੂਰਾ ਦਿੰਦੇ ਵੀ, ਉਹ ਵੀ ਮੈਨੂੰ ਘਰੋਂ ਉਹਨਾਂ ਅਗਲਿਆਂ ਨੇ ਆਖਣਾ ਪੈਸੇ ਦਿਓ, ਕਿਰਾਇਆ ਦਿਓ, ਤੇ ਕਿਰਾਇਆ ਮੈਨੂੰ ਪੈਸੇ ਨਹੀਂ ਦਿੰਦੇ, ਉਹਨਾਂ ਚੁੱਕ ਕੇ ਜੁੱਲੀ ਬਿਸਤਰਾ ਬਾਹਰ ਸੁੱਟ ਦੇਣਾ।
ਕਦੀ ਉਹਦੇ ਪਰਿਵਾਰ ਨੂੰ ਕੋਈ ਸ਼ਿਕਾਇਤ ਕੀਤੀ ਤੁਸੀਂ?
ਕੀਤੀ, ਬੜੀ ਬੜੀ ਵਾਰੀ ਕੀਤੀ ਸੀ, ਪਰ ਉਹ ਨਹੀਂ ਵਿੱਚ ਆਉਂਦੇ ਹੁੰਦੇ ਗੱਲ ਦੇ। ਉਹ ਆਂਹਦੇ ਉੱਥੇ ਵੀ ਪਹਿਲਾਂ ਸ਼ੁਰੂ ਤੋਂ ਕਰਦੇ ਸੀ ਨਸ਼ਾ ਨੁਸ਼ਾ।
ਕੀ ਕਹਿ ਦਿੰਦੇ ਸੀ? ਅੱਛਾ, ਤੇ ਫਿਰ ਜਦੋਂ ਤੁਸੀਂ ਆਪਣੇ ਇੱਥੇ ਵਾਪਸ ਆਏ ਜੇ, ਕਦੀ ਕੋਈ ਤੁਹਾਨੂੰ ਲੈਣ ਆਇਆ ਡਿਵੋਰਸ ਤੋਂ ਪਹਿਲਾਂ?
ਨਹੀਂ, ਪਹਿਲਾਂ ਨਹੀਂ ਕੋਈ ਵੀ ਨਾ।
ਵੀ ਕਈ ਵਾਰੀ ਡਿਵੋਰਸ ਨਹੀਂ ਹੋਇਆ?
ਹਾਂਜੀ, ਪਹਿਲਾਂ ਜਦੋਂ ਪਹਿਲਾਂ ਵੀ ਮੈਂ ਆਉਂਦੀ ਰਹੀ, ਬੜਾ ਚਿਰ ਇੱਥੇ ਰਹਿੰਦੀ ਰਹੀ, ਬੱਚੇ ਛੱਡ ਕੇ ਵੀ ਕਿਸੇ ਵੇਲੇ ਖੋਹ ਵੀ ਲੈਣਾ ਮੁੰਡਾ ਮੇਥੋਂ। ਮਾਸਾ ਜਿੰਨਾ ਮੁੰਡਾ ਹੋਣਾ, ਮੈਂ ਇੱਥੇ ਆ ਜਾਣਾ, ਇੱਥੇ ਦੋ ਦੋ ਮਹੀਨੇ, ਤਿੰਨ ਤਿੰਨ ਮਹੀਨੇ ਮੈਂ ਇੱਥੇ ਰਹਿਣਾ ਤੇ ਆ ਜਾਣਾ। ਫੇਰ ਇਸ ਤਰ੍ਹਾਂ ਵੀ ਪਰੇ ਪੰਚਾਇਤ ਵਿੱਚ ਗੱਲ ਹੋ ਜਾਣੀ, ਸਾਰੀ ਗੱਲਬਾਤ ਕਰਕੇ ਫੇਰ ਲੈ ਜਾਣਾ, ਫੇਰ ਉਹ ਹਾਲ। ਥਾਣਿਆਂ ਪਠਾਣਿਆਂ ਦੇ ਵਿੱਚ ਵੀ ਸਾਰੀ ਗੱਲ ਹੁੰਦੀ ਰਹੀ।
ਤੇ ਹੁਣ ਜਿਹੜਾ ਤੁਸੀਂ ਰਹਿ ਰਹੇ ਜੇ, ਇਹ ਕੀ ਆਪਣਾ ਮਕਾਨ ਲਿਆ ਹੋਇਆ ਜਾਂ ਪੇਕੇ ਪਰਿਵਾਰ?
ਨਹੀਂ, ਇਹ ਪੇਕੇ ਘਰੇ ਹੀ। ਬਸ ਇਹੋ ਜਗ੍ਹਾ ਥੋੜ੍ਹੀ ਜਿਹੀ ਜਿਹਦੇ ਵਿੱਚ ਅਸੀਂ ਦੋ ਘਰ ਰਹਿਣ ਡਏ ਹਾਂ।
ਹਾਂ।
ਤੇ ਉਹ ਵੀ ਲੜਾਈ ਝਗੜਾ ਹੁੰਦਾ ਜਦੋਂ ਉਦੋਂ ਕਹਿ ਦਿੰਦੇ ਆ ਕਿ ਆਪਣਾ ਇੱਥੋਂ ਜਾਓ ਜਿੱਥੇ ਮਰਜ਼ੀ।
ਤੇ ਫਿਰ ਜਿਹੜਾ ਰੋਟੀ ਦਾ ਤੁਹਾਡਾ ਗੁਜ਼ਾਰਾ ਕਿਸ ਤਰ੍ਹਾਂ ਹੋ ਰਿਹਾ ਜੀ?
ਰੋਟੀ ਦਾ ਗੁਜ਼ਾਰਾ ਬੜੀ ਮੁਸ਼ਕਲ, ਕਿਸੇ ਵੇਲੇ ਤੇ ਨਹੀਂ ਵੀ ਹੁੰਦੀ ਵੀ, ਬੜੀ ਮੁਸ਼ਕਲ ਬੱਚਿਆਂ ਨੂੰ ਮਿਲਦੀ, ਭੁੱਖੇ ਵੀ ਰਹਿੰਦੇ ਕਿਸੇ ਵੇਲੇ।
ਤੇ ਤੁਹਾਡੇ ਪਰਿਵਾਰ ਚ ਕੌਣ ਕੌਣ, ਮੰਮੀ ਡੈਡੀ ਕੌਣ ਕੌਣ ਹੈ ਇਸ ਵਕਤ?
ਮੰਮੀ ਨਹੀਂ ਹੈਗੇ, ਮੰਮੀ ਦੀ ਡੈਥ ਹੋ ਗਈ।
ਅੱਛਾ, ਤੇ ਡੈਡੀ ਕੀ ਕੰਮ ਕਰਦੇ ਨੇ?
ਡੈਡੀ ਰਾਜਗਿਰੀ ਦਾ।
ਕੰਮ ਕਰਦੇ, ਦਿਹਾੜੀ ਜਾਂਦੇ ਨੇ ਕਿ ਨਹੀਂ?
ਜਾਂਦੇ, ਕਦੀ ਜਾਂਦੇ, ਕਦੀ ਨਹੀਂ ਜਾਂਦੇ।
ਫਿਰ ਘਰ ਦਾ ਖਰਚਾ ਨਾਲ ਚਲਾਉਂਦੀ ਦਿੰਦੇ ਨੇ ਤੁਹਾਨੂੰ?
ਹਾਂਜੀ ਹਾਂਜੀ, ਨਹੀਂ, ਮਾੜਾ ਮੋਟਾ ਹੀ ਆ, ਕਿਤੇ ਹੀ ਆ, ਜ਼ਿਆਦਾ ਨਹੀਂ, ਕਿਉਂਕਿ ਲਾਉਂਦੇ ਹੀ ਨਹੀਂ ਕੰਮ ਤੇ ਪਹਿਲਾਂ ਬਜ਼ੁਰਗ ਆ, ਤੁਹਾਨੂੰ ਪਤਾ।
ਕਿੰਨੀ ਕੁ ਉਮਰ ਆ ਤੁਹਾਡੇ ਇਸ ਵਕਤ?
ਉਮਰ ਅੱਸੀ ਸਾਲ ਤੇ ਹੋਣੀ ਉਹਨਾਂ ਦੀ।
ਅੱਸੀ ਸਾਲ ਦੇ ਵਿੱਚ ਤਾਂ
ਹਾਂਜੀ, ਤੇ ਕੰਮ ਤੁਹਾਨੂੰ ਪਤਾ ਕਿੰਨੇ ਲਾਉਣਾ।
ਮੈਂ ਆਪਣੇ ਦਰਸ਼ਕਾਂ ਨੂੰ ਦੱਸ ਦੇਣਾ ਚਾਹੁੰਦਾ ਹਾਂ ਕਿ ਜਦੋਂ ਆਪ ਜੀ ਨੂੰ ਪਤਾ ਹੈ ਕਿ ਅਠਵੰਜਾ ਜਾਂ ਸੱਠ ਸਾਲ ਤੇ ਸਰਕਾਰ ਵੀ ਰਿਟਾਇਰਮੈਂਟ ਦੇ ਦਿੰਦੀ ਹੈ, ਤੇ ਅੱਸੀ ਸਾਲ ਦੀ ਉਮਰ ਦੇ ਵਿੱਚ ਕੀ ਬਜ਼ੁਰਗ ਕੰਮ ਕਰ ਸਕਦੇ ਨੇ, ਕੌਣ ਉਹਨਾਂ ਨੂੰ ਦਿਹਾੜੀ ਤੇ ਲੱਭਦਾ, ਇਹ ਤੇ ਆਪਾਂ ਸਾਰੇ ਹੀ ਜਾਣਦੇ ਹਾਂ। ਤੇ ਪਿੰਡਾਂ ਦੇ ਵਿੱਚ ਨਰੇਗਾ ਨਾਂ ਦੀ ਇੱਕ ਸਕੀਮ ਚੱਲਦੀ, ਉਹਦੇ ਵਿੱਚ ਤੁਸੀਂ ਕੰਮ ਨਹੀਂ ਕਰਦੇ?
ਉਹ ਵੀ ਕੰਮ ਨਾ ਹੀ ਨਹੀਂ ਕੱਢਦੇ ਛੇਤੀ। ਉਹ ਵੀ ਜੇ ਉਹਨਾਂ ਨੂੰ ਕਹੀਦਾ ਆ ਕਿ ਵੀ ਮੇਰਾ ਕਿਹੜਾ ਕੋਈ ਕਮਾਉਣ ਵਾਲਾ, ਤੇ ਉਹ ਵੀ ਅਗਲੇ ਆਪਣਿਆਂ ਦਾ ਨਾਂ ਕੱਢਦੇ, ਦੂਜਿਆਂ ਦਾ ਨਾਂ ਹੀ ਨਹੀਂ ਕੱਢਣਾ ਉਹਨਾਂ ਨੇ, ਛੇਤੀ ਨਾਂ ਹੀ ਨਹੀਂ ਕੱਢਦੇ।
ਕਿੰਨਾ ਕਿੰਨਾ ਚਿਰ ਤੁਸੀਂ
ਆਹ ਝੋਨਿਆਂ ਤੋਂ ਪਹਿਲਾਂ ਦਾ ਕੰਮ ਕੀਤਾ, ਉਦੋਂ ਬਾਅਦ ਮੈਨੂੰ ਕੋਈ ਕੰਮ ਨਹੀਂ, ਉਦੋਂ ਦੀ ਵਿਹਲੀ ਆ ਮੈਂ ਬਸ।
ਜਿਸ ਤਰ੍ਹਾਂ ਕਿ ਅੱਜ ਕੱਲ੍ਹ ਦਾ ਸਮਾਂ ਆ, ਬੱਚੇ ਬੜਿਆਂ ਤਰ੍ਹਾਂ ਦੀਆਂ ਫਰਮਾਇਸ਼ਾਂ ਪਾਉਂਦੇ ਮਾਂ ਪਿਓ ਨੂੰ ਕਿ ਅਹ, ਵਧੀਆ ਕੱਪੜੇ ਲੈਣੇ, ਜਾਂ ਦੇਖਦੇ ਆ ਕਿ ਸੋਹਣੇ ਸੋਹਣੇ ਕੱਪੜੇ, ਵਧੀਆ ਤਰ੍ਹਾਂ ਦੇ ਕਈ ਮੋਬਾਈਲ ਲੈਣੇ, ਕਦੀ ਬੱਚਿਆਂ ਨੇ ਇਹੋ ਜਿਹੀ ਫਰਮਾਇਸ਼ਾਂ ਨਹੀਂ ਕੀਤੀ?
ਹਾਂਜੀ, ਕਰਦੇ, ਆਪਣੇ ਮਨ ਵਿੱਚ ਵੀ ਆਉਂਦਾ ਦੁੱਖ ਕਿ ਇਹਨਾਂ ਦੀਆਂ ਰੀਝਾਂ ਪ੍ਰੀਤਾਂ ਪੂਰੀਆਂ ਕਰ, ਪਰ ਨਹੀਂ, ਹੈਸੀਅਤ ਨਹੀਂ ਹੈਗੀ ਇੰਨੀ ਕਰਨ ਦੀ ਇਹਨਾਂ ਦੀ।
ਤੇ ਜਦੋਂ ਸਕੂਲ ਜਾਂਦੇ ਆ ਬੱਚੇ ਤੇ ਮਾਂ ਪਿਓ ਕਈ ਤਰ੍ਹਾਂ ਦੇ ਖਾਣੇ ਬਣਾ ਕੇ ਦਿੰਦੇ, ਉਸ ਵਕਤ ਬੱਚਿਆਂ ਦੇ ਮਨ 'ਚ ਕੀ ਉਹ ਆਉਂਦਾ ਮਨ 'ਚ, ਕੀ ਤੁਸੀਂ ਬਣਾ ਕੇ ਦਿੰਦੇ ਕਦੀ ਕਿ ਜਾਂ ਕਿਸ ਤਰ੍ਹਾਂ ਦਾ
ਨਹੀਂ।
ਕੀ ਕਿ ਬੱਚਿਆਂ ਨੇ ਕਦੀ ਤੁਹਾਨੂੰ ਕਿਹਾ ਵੀ ਨਹੀਂ ਗਾ?
ਬੱਚੇ ਤਾਂ ਕਹਿੰਦੇ ਆ ਵਿਚਾਰੇ, ਕਿਸੇ ਵੇਲੇ ਇਸ ਤਰ੍ਹਾਂ ਦੇ ਹਾਲਾਤ ਵੀ ਹੁੰਦੇ ਵੀ ਨਹੀਂ, ਰੋਟੀ ਵੀ ਨਹੀਂ ਮਿਲਦੀ ਵੀ।
ਇਹ ਸਮਾਂ ਜਿਹੜਾ ਹੈ ਬਹੁਤ ਮਾੜਾ ਸਮਾਂ ਹੁੰਦਾ ਹੈ ਕਿ ਜਦੋਂ ਬੱਚਿਆਂ ਨੂੰ ਰੋਟੀ ਵੀ ਨਾ ਖਾਣ ਨੂੰ ਮਿਲਣੀ। ਤੇ ਆਓ ਉਸ ਬੇਟੀ ਨਾਲ ਵੀ ਤੁਹਾਨੂੰ ਰੂਬਰੂ ਕਰਾਉਂਦੇ ਆ ਜਿਸ ਬੇਟੀ ਨੇ ਪੜ੍ਹਾਈ ਵਾਸਤੇ ਅੱਗੇ ਵਧਣਾ ਚਾਹੁੰਦੀ ਆ ਕਿ ਪਰ ਪਰਿਵਾਰ ਦੀਆਂ ਮਜਬੂਰੀਆਂ ਕਾਰਨ ਅੱਗੇ ਨਹੀਂ ਵਧਿਆ ਜਾ ਰਿਹਾ। ਉਸ ਬੇਟੀ ਦੇ ਨਾਲ ਰੂਬਰੂ ਕਰਾਉਣ ਜਾ ਰਿਹਾ ਜਿਸ ਬੇਟੀ ਦੇ ਮਨ 'ਚ ਕਈ ਤਰ੍ਹਾਂ ਦੇ ਚਾਅ ਮਲਹਾਰ ਹੁੰਦੇ ਨੇ ਕਿ ਪਿਤਾ ਕੰਮ ਤੋਂ ਆਵੇ ਤੇ ਮਾਂ ਖਾਣਾ ਬਣਾਵੇ ਤੇ ਬੱਚੇ ਆਪਣੇ ਪਿਓ ਨਾਲ ਪਿਆਰ ਦੁਲਾਰ ਕਰਨ ਤੇ ਬੱਚੇ ਆਪਣੇ ਪਿਓ ਦੇ ਨਾਲ ਜਿੱਦ ਕਰਨ ਕਿ ਪਿਤਾ ਜੀ ਮੈਨੂੰ ਆਹ ਚਾਹੀਦੀ ਆ, ਮੈਨੂੰ ਆਹ ਚਾਹੀਦਾ। ਕਦੀ ਕਾਪੀਆਂ, ਕਦੀ ਕਿਤਾਬਾਂ, ਕਈ ਤਰ੍ਹਾਂ ਦੇ ਬੱਚਿਆਂ ਦੀ ਜਿਹੜੀਆਂ ਚੀਜ਼ਾਂ ਖਤਮ ਹੋ ਜਾਂਦੀਆਂ। ਸਰਕਾਰ ਵੱਲੋਂ ਕਾਫੀ ਤਰ੍ਹਾਂ ਦੀਆਂ ਸਹੂਲਤਾਂ ਤਾਂ ਦਿੱਤੀਆਂ ਜਾਂਦੀਆਂ ਨੇ, ਪਰ ਕਈ ਚੀਜ਼ਾਂ ਐਸੀਆਂ ਨੇ ਜਿਨ੍ਹਾਂ ਤੋਂ ਬੱਚੇ ਵਾਂਝੇ ਰਹਿ ਜਾਂਦੇ ਨੇ। ਤੇ ਹੁਣ ਮੈਂ ਉਸ ਬੱਚੀ ਦੇ ਤੁਹਾਨੂੰ ਰੂਬਰੂ ਕਰਾਉਣ ਜਾ ਰਿਹਾ। ਹਾਂਜੀ ਬੇਟਾ, ਕੀ ਨਾਂ ਆਪਣਾ?
ਮੇਰਾ ਨਾਂ ਕਿਰਨਦੀਪ ਕੌਰ।
ਕਿਰਨਦੀਪ, ਕਿੰਨਵੀਂ ਕਲਾਸ ਚ ਪੜ੍ਹਦੇ ਬੇਟਾ?
ਮੈਂ ਪਲੱਸ ਟੂ ਚ।
ਪਲੱਸ ਟੂ ਚ ਪੜ੍ਹਦੇ। ਤੇ ਬੇਟਾ, ਜਿਸ ਤਰ੍ਹਾਂ ਤੁਹਾਡੀ ਮੰਮੀ ਦੱਸ ਰਹੀ ਹੈ ਕਿ ਦੁੱਖਾਂ ਦੇ ਪਹਾੜ ਤੁਹਾਡੇ ਤੇ ਟੁੱਟੇ ਨੇ, ਕਿਸ ਤਰ੍ਹਾਂ ਦਾ ਮਹਿਸੂਸ ਹੁੰਦਾ ਕਿ ਜਦੋਂ ਸਕੂਲ ਜਾਂਦੇ ਨੇ ਤੇ ਸਕੂਲ ਦੇ ਵਿੱਚ ਬੱਚੇ ਅਨੇਕਾਂ ਤਰ੍ਹਾਂ ਦਾ ਭੋਜਨ ਲੈ ਕੇ ਜਾਂਦੇ ਵੱਖਰੇ ਵੱਖਰੇ ਤਰ੍ਹਾਂ ਦਾ, ਕਿ ਤੁਹਾਡਾ ਨਹੀਂ ਕਦੀ ਮਨ ਕੀਤਾ?
ਬਹੁਤ ਦਿਲ ਕਰਦਾ, ਪਰ ਘਰ ਦੀ ਘਰ ਦੀ ਹਾਲਤ ਵੇਖ ਕੇ।
ਬੇਟਾ, ਜਿਸ ਤਰ੍ਹਾਂ ਕਿ ਮੰਮੀ ਤੁਹਾਡੀ ਕੰਮ ਕਰਦੀ ਆ, ਕਦੀ ਕੋਈ ਇਹੋ ਜਿਹਾ ਸਮਾਂ ਆਇਆ ਕਿ ਤੁਸੀਂ ਜਿੱਦ ਕੀਤੀ ਹੋਵੇ ਮੰਮੀ ਦੇ ਨਾਲ ਕਿ ਮੰਮੀ ਮੈਨੂੰ ਇਹ ਚੀਜ਼ ਚਾਹੀਦੀ ਚਾਹੀਦੀ ਆ?
ਨਹੀਂ, ਜਿੱਦ ਨਹੀਂ।
ਕਾਪੀਆਂ ਖਰੀਦਣ ਵਾਸਤੇ ਫਿਰ ਪੈਸੇ ਕਿੱਥੋਂ ਲੈਂਦੇ ਜੀ ਤੁਸੀਂ?
ਏਦਾਂ ਹੀ ਕਦੀ ਕਿਸੇ ਤੋਂ ਕਾਪੀ ਲੈ ਲਈਦੀ, ਕਦੀ ਕਿਸੇ ਤੋਂ।
ਅੱਛਾ, ਮੰਗ ਕੇ ਕਾਪੀ ਲੈਂਦੇ ਜੀ?
ਹਾਂਜੀ।
ਸੋ ਸਕੂਲ ਵਿੱਚ ਖਾਣਾ ਮਿਲਦਾ ਸਰਕਾਰੀ?
ਨਹੀਂ।
ਤੇ ਫਿਰ ਜਦੋਂ ਖਾਣਾ ਆ ਤੁਸੀਂ ਘਰੋਂ ਤੇ ਮੰਮੀ ਕਹਿੰਦੇ ਬਣਾ ਕੇ ਨਹੀਂ ਦਿੰਦੇ, ਫਿਰ ਕਿਸ ਤਰ੍ਹਾਂ ਤੁਸੀਂ ਟਾਈਮ ਬਤੀਤ ਕਰਦੇ?
ਭੁੱਖੇ ਰਹਿ ਕੇ।
ਭੁੱਖੇ ਰਹਿ ਕੇ ਟਾਈਮ ਬਤੀਤ ਕਰਦੇ ਜੀ?
ਹਾਂਜੀ।
ਤੇ ਦਿਲ ਦੇ ਵਿੱਚ ਇਹ ਚਾਹਨਾ ਹੈਗੀ ਵੀ ਸਾਡਾ ਵੀ ਡੈਡੀ ਹੁੰਦਾ, ਠੀਕ ਠਾਕ ਹੁੰਦਾ ਤੇ ਸਾਡੀਆਂ ਵੀ ਜਿਹੜੀਆਂ ਰੀਝਾਂ ਪੂਰੀਆਂ ਕਰਦਾ?
ਹਾਂਜੀ।
ਕੀ ਕੀ ਕਿਹੋ ਜਿਹਾ ਆਪਣੇ ਮਨ ਦੇ ਵਿੱਚ ਰੀਝਾਂ ਆਉਂਦੀਆਂ?
ਕਿ ਮੈਂ ਵੀ ਕੋਈ ਵਧੀਆ ਕੱਪੜੇ ਪਾਵਾਂ, ਮੈਂ ਵੀ ਵਧੀਆ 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 ਸੂਟ ਪਾਵਾਂ।
ਮੈਂ ਆਪਣੇ ਦਰਸ਼ਕਾਂ ਨੂੰ ਫਿਰ ਕਹਿਣਾ ਚਾਹਾਂਗਾ ਕਿ ਬੇਟੀ ਜਿਹੜੀ ਭਾਵੁਕ ਹੋ ਗਈ ਹੈ, ਕਿਉਂਕਿ ਧੀਆਂ ਜਿਹੜੀਆਂ ਇਹ ਸਾਨੂੰ ਸਾਰਿਆਂ ਨੂੰ ਪਤਾ, ਬੇਟੀ ਪੜ੍ਹਾਓ ਤੇ ਬੇਟੀ ਬਚਾਓ ਦਾ ਨਾਰਾ ਜ਼ਰੂਰ ਦਿੱਤਾ ਜਾਂਦਾ, ਪਰ ਅੱਜ ਦੇ ਜੋ ਹਾਲਾਤ ਇਸ ਪਰਿਵਾਰ ਦੇ ਵੇਖੇ ਨੇ ਤੇ ਮੈਂ ਆਪਣੇ ਦਾਨੀ ਸੱਜਣਾ ਨੂੰ ਇਹ ਬੇਨਤੀ ਕਰੂੰਗਾ ਕਿ ਇਸ ਬੇਟੀ ਵੱਲ ਜ਼ਰੂਰ ਧਿਆਨ ਕਰਨ ਤੇ ਇਸ ਭੈਣ ਵੱਲ ਜਿਹਨੇ ਕਿ ਆਪਣੇ ਬੱਚਿਆਂ ਨੂੰ ਇਸ ਤਰ੍ਹਾਂ ਪਾਲਿਆ। ਪਰ ਮੈਂ ਸਰਕਾਰਾਂ ਨੂੰ ਇਹ ਗੱਲ ਕਹੂੰਗਾ ਕਿ ਨਸ਼ਿਆਂ ਉੱਤੇ ਰੋਕ ਲਗਾਓ ਤਾਂ ਕਿ ਜਿਹੜੇ ਘਰ ਆ ਉਹ ਨਾ ਉਜੜ ਸਕਣ। ਇਹ ਜਿਹੜੀ ਛੋਟੀ ਧੀ ਆ, ਸਾਡੀ ਬੇਟੀ ਆ, ਇਹਦੀ ਜਿਹੜੀ ਪੜ੍ਹਾਈ ਆ ਇਹ ਪੂਰੀ ਹੋ ਸਕੇ, ਇਹਦੇ ਮਨ ਦੀ ਤਮੰਨਾ ਵਾ। ਬੇਟਾ, ਪੜ੍ਹਨਾ ਚਾਹੁੰਦੇ ਤੁਸੀਂ ਅੱਗੇ ਪਲੱਸ ਟੂ ਤੋਂ ਬਾਅਦ?
ਹਾਂਜੀ। ਹਾਂਜੀ।
ਤੇ ਫਿਰ ਉਸ ਤੋਂ ਖਰਚਾ ਕਿਸ ਤਰ੍ਹਾਂ ਕਰੋਗੇ?
ਹੁਣ ਜੇ ਕੋਈ ਕਿਰਪਾ ਕਰ ਸਕੇ ਤੇ ਉਹਨਾਂ ਦੀ ਮਦਦ ਨਾਲ ਅੱਗੇ ਮੈਂ ਪੜ੍ਹ ਸਕਾਂਗੀ।
ਅੱਛਾ, ਛੋਟੀ ਬੱਚੀ ਵੀ ਗੁਹਾਰ ਲਾਉਂਦੀ ਪਈ ਆ ਕਿ ਜੇ ਕੋਈ ਅਹ, ਸਾਡੀ ਮਦਦ ਕਰ ਦਵੇ ਤੇ ਮੈਂ ਪੜ੍ਹਨਾ ਚਾਹੁੰਦੀ ਹਾਂ ਤੇ ਮੈਂ ਅੱਗੇ ਵੱਧ ਸਕਦੀ ਹਾਂ। ਤੇ ਆਪਣੇ ਫਿਰ ਤੁਸੀਂ ਪੜ੍ਹ ਲਿਖ ਕੇ ਕੀ ਬਣਨਾ ਚਾਹੁੰਦੇ ਜੀ?
ਮੈਂ ਜੱਜ ਬਣਨਾ ਚਾਹੁੰਦੀ।
ਜੱਜ ਬਣ ਕੇ ਤੇ ਕੀ ਕਿਹੋ ਜਿਹੇ ਫੈਸਲੇ ਕਰਨਾ ਚਾਹੁੰਦੇ ਜੀ ਫਿਰ ਤੁਸੀਂ?
ਹੱਕ ਸੱਚ ਦੀ ਕਮਾਈ ਹੈ।
ਹੱਕ ਸੱਚ ਦੇ ਹੱਕ ਤੇ ਸੱਚ ਦੇ ਫੈਸਲੇ ਕਰਨਾ ਚਾਹੁੰਦੀ ਹੈ ਛੋਟੀ ਬੇਟੀ ਕਿਰਨ। ਤੇ ਵਾਕਿਆ ਹੀ ਮੈਂ ਆਪਣੇ ਜਿੰਨੇ ਵੀ ਦਾਨੀ ਸੱਜਣ ਨੇ, ਸੰਸਥਾਵਾਂ ਨੇ, ਸੁਸਾਇਟੀਆਂ ਨੇ, ਉਹਨਾਂ ਨੂੰ ਆਪਣੇ ਚੈਨਲ ਦੇ ਮਾਧਿਅਮ ਜ਼ਰੀਏ ਇਹ ਬੇਨਤੀ ਕਰਦਾ ਹਾਂ ਕਿ ਇਸ ਪਰਿਵਾਰ ਦੀ ਵੱਧ ਚੜ੍ਹ ਕੇ ਮਦਦ ਕਰਨ, ਤਾਂ ਕਿ ਇਸ ਬੱਚੀ ਦੇ ਜਿਹੜੇ ਸੁਪਨੇ ਆ ਉਹ ਸਾਕਾਰ ਹੋ ਸਕਣ ਤੇ ਇਹ ਕਦੇ ਵੀ ਇਹ ਮਨ 'ਚ ਰੀਝ ਨਾ ਰਹਿ ਜਾਵੇ ਕਿ ਇਹਦਾ ਪਿਤਾ ਜਿਹੜਾ ਨਸ਼ੇ ਦੇ ਹੜ੍ਹਾਂ ਦੇ ਵਿੱਚ ਵਹਿ ਗਿਆ ਵਾ ਤੇ ਇਹ ਬੱਚੀ ਪੜ੍ਹਾਈ ਤੋਂ ਰਹਿ ਗਈ ਆ। ਇਹ ਭੈਣ ਜਿਹੜੀ ਆ, ਇਹ ਦੱਸ ਰਹੀ ਆ ਕਿ ਹਾਲਾਤ ਬਹੁਤ ਮਾੜੇ ਨੇ, ਬਦ ਤੋਂ ਬੱਤਰ ਹਾਲਾਤ ਨੇ। ਹਾਂ, ਤੇ ਬੇਟੀ ਕਿਰਨ ਕੋਲੋਂ ਇਹ ਵੀ ਹੁਣ ਪੁੱਛਣਾ ਚਾਹੁੰਦੇ ਆ ਕਿ ਬੇਟੀ, ਘਰ ਦੇ ਹਾਲਾਤ ਕਿੱਦਾਂ ਦੇ ਨੇ? ਤੁਹਾਡੇ ਜ਼ੁਬਾਨੀ ਸੁਣਨਾ ਚਾਹੁੰਦੇ, ਤੁਹਾਡੀ ਮੰਮੀ ਨੇ ਤੇ ਦੱਸੇ ਨਹੀਂ।
ਘਰ ਦੇ ਹਾਲਾਤ ਬਹੁਤ ਬੁਰੇ ਨੇ। ਕਦੀ ਅਸੀਂ ਇੱਕ ਰੋਟੀ ਖਾ ਲੈਂਦੇ ਹਾਂ ਤੇ ਕਦੀ ਨਹੀਂ, ਤੇ ਕਦੀ ਸਾਨੂੰ ਭੁੱਖੇ ਵੀ ਸੌਣਾ ਪੈਂਦਾ।
ਤੇ ਕੀ ਕਾਰਨ, ਭੁੱਖੀ ਕਿਉਂ ਸੌਣਾ ਪੈਂਦਾ? ਮੰਮੀ ਕੰਮ ਤੇ ਕਹਿੰਦੇ ਜਾਂਦੇ ਨਹੀਂ ਕਿਸੇ?
ਕੰਮ ਮਿਲਦਾ ਨਹੀਂ ਆ।
ਅੱਛਾ।
ਹਾਂਜੀ।
ਅੱਗੇ ਸਿਆਲੀ ਦਿਨ ਆ ਜਾਣੇ ਨੇ, ਧੁੰਦਾਂ ਵਾਲੇ ਦਿਨ, ਫਿਰ ਕਮਾਈ ਕਿੱਥੋਂ ਆਵੇਗੀ?
ਫਿਰ ਇੱਦਾਂ ਹੀ ਦੇ- ਕੰਮ ਕੁੰਮ ਫਿਰ ਇੱਦਾਂ ਹੀ ਕਰ ਕੁਰ ਕੇ।
ਹਾਂ, ਕਿਰਨ ਬੇਟੀ ਆਪਣੇ ਨਾਨਕਿਆਂ ਘਰ ਰਹਿ ਰਹੀ ਆ ਤੇ ਜਦੋਂ ਆਪਾਂ ਆਪਣੇ ਦਾਦਕਿਆਂ ਦੇ ਵਿੱਚ ਹੋਈਦਾ ਤੇ ਉੱਥੋਂ ਖੁਸ਼ੀ ਹੁੰਦੀ ਆ ਕਿ ਨਾਨਕੇ ਪਿੰਡ ਜਾਣਾ, ਨਾਨਕਿਆਂ ਦੀ ਇੱਕ ਵੱਖਰੀ ਗੱਲ ਹੁੰਦੀ ਆ। ਪਰ ਤੁਸੀਂ ਰਹਿ ਨਾਨਕਿਆਂ 'ਚ ਰਹੇ ਤੇ ਕਿਹੋ ਜਿਹਾ ਪਿਆਰ ਮਿਲਦਾ ਤੁਹਾਨੂੰ ਉੱਥੋਂ?
ਪਿਆਰ ਮਿਲਦਾ ਹੀ ਨਹੀਂ।
ਕੀ ਕਾਰਨ? ਕੌਣ ਨਹੀਂ ਪਿਆਰ ਕਰਦਾ? ਕਿਉਂਕਿ ਨਾਨਕਿਆਂ ਦੀ ਇੱਕ ਵੱਖਰੀ ਚੀਜ਼ ਬਣੀ ਆ, ਗੱਲ ਬਣੀ ਆ ਕਿ ਨਾਨਕੇ ਛੁੱਟੀਆਂ ਹੋਣੀਆਂ ਤਾਂ ਵੀ ਨਾਨਕੇ ਪਿੰਡ ਜਾਣਾ, ਜੇ ਕੋਈ ਵੈਸੇ ਛੁੱਟੀ ਕਰਨੀ ਆ ਤੇ ਕਹਿ ਦੇਣਾ ਮਾਮਾ ਜੀ ਕੋਲ ਜਾਣਾ ਜਾਂ ਨਾਨਕੇ ਜਾਣਾ। ਤੇ ਤੁਹਾਨੂੰ ਕਿਹੋ ਜਿਹਾ ਮਹਿਸੂਸ ਹੁੰਦਾ ਕਿ ਤੁਸੀਂ ਨਾਨਕੇ ਰਹਿ ਰਹੇ ਹੋ?
ਸਾਨੂੰ ਹੋਰ ਮਹਿਸੂਸ ਹੁੰਦਾ ਕਿ ਸਾਡਾ ਆਪਣਾ ਘਰ ਹੁੰਦਾ, ਅਸੀਂ ਆਪਣੇ ਘਰ ਵਿੱਚ ਰਹਿੰਦੇ।
ਕਿਰਨ ਬੇਟੀ ਹਰ ਇੱਕ ਗੱਲ ਤੇ ਭਾਵੁਕ ਹੋ ਰਹੀ ਹੈ, ਕਿਉਂਕਿ ਮਨ ਦੇ ਵਿੱਚ ਕਈ ਤਰ੍ਹਾਂ ਦੇ ਅਹ, ਖਿਆਲ ਨੇ, ਕਈ ਤਰ੍ਹਾਂ ਦੀਆਂ ਖੁਸ਼ੀਆਂ ਵਾਂ ਜਿਹੜੀਆਂ ਉਹ ਅਹ, ਨਹੀਂ ਪੂਰਨ ਹੋ ਰਹੀਆਂ। ਸੋ ਮੈਂ ਫਿਰ ਦਰਸ਼ਕਾਂ ਨੂੰ ਕਵਾਂਗਾ ਕਿ ਇਸ ਬੱਚੀ ਦੇ ਕਰਕੇ ਹੀ ਇਹਦੀ ਹਰ ਇੱਕ ਜੋ ਉਹਦੀ ਰੀਝ ਹੈ ਮਨ ਦੀ, ਉਹ ਪੂਰੀ ਕੀਤੀ ਜਾਵੇ। ਭਾਵੁਕ ਹੈ ਲੜਕੀ। ਸੋ ਮੈਂ ਹੁਣ ਅਹ, ਇਹਨਾਂ ਦੇ ਨਾਨਾ ਜੀ ਨਾਲ, ਜਿਨ੍ਹਾਂ ਦੀ ਉਮਰ ਅੱਸੀ ਸਾਲ ਆ, ਤੇ ਮੈਂ ਤੁਹਾਡੇ ਰੂਬਰੂ ਕਰਾਉਣ ਜਾ ਰਿਹਾ ਤੇ ਤੁਸੀਂ ਤੇ ਉਹਨਾਂ ਦੇ ਰੂਬਰੂ ਤੁਹਾਨੂੰ ਕਰਾਉਣ ਜਾ ਰਿਹਾ ਕਿ ਕੀ ਨਾਮ ਬਜ਼ੁਰਗੋ ਆਪ ਜੀ ਦਾ ਜੀ?
ਚਰਨ ਸਿੰਘ।
ਤੇ ਤੇ ਕਿਹੜੇ ਪਿੰਡ ਦੇ ਰਹਿਣ ਵਾਲੇ ਜੀ?
ਠਾਠ ਜ਼ਿਲ੍ਹਾ ਤਰਨਤਾਰਨ।
ਠੱਠਗੜ੍ਹ ਦੇ, ਜ਼ਿਲ੍ਹਾ ਤਰਨਤਾਰਨ। ਅੱਛਾ ਬਾਬਾ ਜੀ, ਕਿੰਨੀ ਉਮਰ ਹੈ ਤੁਹਾਡੀ?
ਮੇਰੀ ਉਮਰ ਅੱਸੀ ਸਾਲ ਹੈ ਜੀ।
ਅੱਸੀ ਸਾਲ। ਤੇ ਇਹ ਬੇਟੀ ਜਿਹੜੀ ਤੁਹਾਡੀ, ਕਿੰਨਾ ਚਿਰ ਹੋ ਗਿਆ ਤੁਹਾਡੇ ਕੋਲ ਆਈ ਨੂੰ?
ਇਹਨੂੰ ਪੰਜ ਛੇ ਸਾਲ ਹੋ ਗਏ, ਜ਼ਿਆਦਾ ਹੀ ਹੋ ਗਿਆ ਜੀ, ਜ਼ਿਆਦਾ ਹੋ ਗਿਆ।
ਮੈਂ ਤਾਂ ਗਿਆ। ਜਦੋਂ ਤੁਸੀਂ ਲੜਕੀ ਦੀ ਸ਼ਾਦੀ ਕੀਤੀ, ਤੁਹਾਨੂੰ ਪਤਾ ਨਹੀਂ ਸੀ ਕਿ ਉਹ ਨਸ਼ਈ ਬੰਦਾ?
ਨਹੀਂ ਜੀ, ਸਾਨੂੰ ਪਤਾ ਹੁੰਦਾ ਤੇ ਫੇਰ ਤਾਂ ਅਸੀਂ ਖੂਹ 'ਚ ਡਿੱਗਦੇ ਹੀ ਨਾ। ਲੜਕੀ ਧੀ ਆ ਤੇ ਬੜੀ ਵੱਡੀ ਗੱਲ ਹੁੰਦੀ ਆ, ਇਹ ਤਾਂ ਅਸੀਂ ਨਾ ਇਹ ਕੰਮ ਕਰਦੇ ਕਦੀ ਵੀ।
ਹਾਂ।
ਪਰ ਕਿਸਮਤ ਸਾਡੀ ਮਾੜੀ ਸੀ, ਅਸੀਂ ਉੱਥੇ ਦੇ ਬੈਠੇ ਸੀ।
ਅੱਛਾ।
ਅੱਜ ਐਸ ਉਹ ਤੱਕ ਪਹੁੰਚੇ ਹਾਂ ਜੀ।
ਕਹਿੰਦੇ ਨੇ ਕਿ ਬੇਟੀਆਂ ਵਿਆਹ ਕੇ ਤੇ ਭਾਰ ਲਾਹ ਦੇਈਦਾ ਕਿ ਬੇਟੀਆਂ ਆਪਣੇ ਘਰ ਵਸਣ ਰਸਣ, ਤੇ ਇਹ ਮੁੜ ਤੁਹਾਡੇ ਕੋਲ ਆ ਗਈ, ਹੁਣ ਪਰਿਵਾਰ ਚ ਕਿੱਦਾਂ ਦਾ ਤੁਹਾਨੂੰ ਮਹਿਸੂਸ ਹੁੰਦਾ?
ਹਾਂਜੀ। ਪਰਿਵਾਰ 'ਚ ਤੇ ਬਹੁਤ ਮੁਸ਼ਕਲ ਚੱਲ ਰਿਹਾ ਵਾ। ਤੁਹਾਨੂੰ ਤੁਸਾਂ ਵੇਖ ਹੀ ਲਿਆ ਸਰ ਇਹਦੇ ਵਿੱਚ ਤੇ ਜੋ ਕੋਈ ਗੱਲ ਹੈਗੀ, ਅਸੀਂ ਤੇ ਇੱਥੋਂ ਤੱਕ ਇੰਨੇ ਤੰਗ ਆ ਵੀ ਮਹਾਰਾਜ ਹੀ ਜਾਣਦਾ ਤੇ ਅਸੀਂ ਜਾਣਦੇ ਹਾਂ। ਤੇ ਜਿਸ ਤਰ੍ਹਾਂ ਹੁਣ ਤੁਸੀਂ ਆਏ ਤੇ ਤੁਸਾਂ ਸਾਡਾ ਦੁੱਖ ਵੇਖਿਆ, ਨਹੀਂ ਤੇ ਕਿਸੇ ਨੂੰ ਕੀ ਪਤਾ ਨਹੀਂ ਜੇ, ਕੋਈ ਕੋਈ ਕਿਸੇ ਦੀ ਸੁਣਦਾ ਹੀ ਨਹੀਂ ਜੀ।
ਹੂੰ। ਤੇ ਫਿਰ ਤੁਹਾਨੂੰ ਕੰਮਕਾਰ ਤੇ ਕੋਈ ਖੜਦਾ, ਲੈ ਕੇ ਜਾਂਦਾ ਕੰਮ ਤੇ ਕਦੇ?
ਕੰਮ ਕਾਰ ਤੇ ਖੜਦੇ ਆ ਜੀ, ਤੇ ਉਮਰ ਵੇਖ ਕੇ ਮੁੜ ਕੇ ਕਈ ਤੇ ਇੱਕ ਅੱਧਾ ਦਿਨ ਲਵਾ ਕੇ ਤੇ ਆਖ ਦਿੰਦੇ ਆ ਤੇ ਚੱਲ ਕੱਲ੍ਹ ਆ ਜਾਂਦੇ, ਕਈ ਕਹਿ ਦਿੰਦੇ ਆ ਨਹੀਂ ਤੂੰ ਨਹੀਂ। ਕੰਮ ਭਾਵੇਂ ਮੈਂ ਕਿਸੇ ਨੂੰ ਜ਼ਿਆਦਾ ਹੀ ਕਰਾਂ ਮੁੰਡਿਆਂ ਨਾਲੋਂ, ਪਰ ਨਹੀਂ, ਫੇਰ ਵੀ ਨਾ ਕਰ ਜਾਂਦੇ ਆ।
ਹਾਂ। ਤੇ ਜਿਹੜੇ ਤੁਹਾਡੇ ਬੇਟੇ ਆ, ਜਿਸ ਤਰ੍ਹਾਂ ਕਿ ਕਹਿ ਰਹੇ ਆ ਵੀ ਘਰ ਪਰਿਵਾਰ ਦੇ ਵਿੱਚ ਬੇਟੇ ਕਿਸ ਤਰ੍ਹਾਂ ਤੁਹਾਡੇ ਨਾਲ ਰਹਿਣ ਸਹਿਣ ਫਿਰ ਉਹਨਾਂ ਦਾ?
ਰਹਿਣ ਸਹਿਣ ਉਹਨਾਂ ਦਾ ਉਹ ਆਪਣਾ ਹੀ ਮਸਾਂ ਸਾਰਦੇ ਆ ਜੀ, ਸਾਡਾ ਨਹੀਂ ਸਾਰ ਸਕਦੇ।
ਹੂੰ।
ਨਾ ਆਉਣ ਵਾਲੇ ਸਮੇਂ 'ਚ ਹੀ ਆ ਸਾਨੂੰ ਕੋਈ ਉਮੀਦ ਤੇ ਹੁਣ ਆ ਤੇ ਹੋਣਾ ਵੀ। ਤੇ ਮੇਰੀ ਤੇ ਇਹ ਆ ਨਾ ਜੀ, ਅੱਜ ਅੱਸੀ ਸਾਲ ਦੀ ਉਮਰ ਆ ਤੇ ਕੀ ਪਤਾ ਕੱਲ੍ਹ ਨੂੰ ਰੱਬ ਨੇ ਆਵਾਜ਼ ਮਾਰ ਲੈਣੀ ਆ ਕਿਹੜੇ ਵੇਲੇ। ਤੇ ਮੈਨੂੰ ਤੇ ਇਹਨਾਂ ਦਾ ਝੋਰਾ ਲੱਗਾ ਰਹਿੰਦਾ ਜੀ। ਤੇ ਮੈਂ ਤੇ ਧੰਨਵਾਦ ਕਰੂੰ ਲੋਕਾਂ ਦਾ, ਜਨਤਾ ਦਾ, ਪਰਿਵਾਰ ਦਾ, ਦਾਨੀ ਸੱਜਣਾ ਦਾ, ਜੇ ਕਿਤੇ ਮੇਰੀ ਬਾਂਹ ਫੜੀ ਜਾਵੇ ਤੇ ਤੇ ਤੁਹਾਡਾ ਸਾਰਿਆਂ ਦਾ ਮੈਂ ਤੇ ਧੰਨਵਾਦ ਕਰੂੰਗਾ ਕਿ ਸ਼ੁਕਰ ਹੈ ਜੇ ਮੈਂ ਮਰ ਵੀ ਜਾਵਾਂ ਤੇ ਮੇਰੀ ਧੀ ਕਿਤੇ ਟਿਕਾਣੇ ਤੱਕ ਪਹੁੰਚ ਜਾਏ।
ਬਜ਼ੁਰਗਾਂ ਨੇ ਵੀ ਦਾਨੀ ਸੱਜਣਾ ਤੋਂ ਇਹੋ ਮੰਗ ਕੀਤੀ ਹੈ ਕਿ ਜਿਸ ਤਰ੍ਹਾਂ ਬੇਟੀ ਦੇ ਸਿਰ ਤੇ ਅਹ, ਉਹਨਾਂ ਦਾ ਪਤੀ ਆ ਨਸ਼ੇ ਦੀ ਲਤ ਦੇ ਵਿੱਚ ਲੱਗ ਗਿਆ ਤੇ ਤਲਾਕ ਹੋ ਗਿਆ, ਤੇ ਬੇਟੀ ਦੇ ਸਿਰ ਤੇ ਪਤੀ ਨਹੀਂਗਾ, ਤੇ ਉਹਨਾਂ ਦੀ ਵੱਧ ਤੋਂ ਵੱਧ ਹੈਲਪ ਕਰਕੇ ਉਹਨਾਂ ਦਾ ਕੋਈ ਇਹੋ ਜਿਹਾ ਕੰਮ ਕੋਈ ਕ- ਚਲਾ ਦਿੱਤਾ ਜਾਵੇ ਜਾਂ ਉਹਨਾਂ ਦੀ ਰੋਟੀ ਦਾ ਕੋਈ ਖਰਚਾ ਹੋ ਜ ਮਿਲ ਜਾਵੇ, ਜਿਹਦੇ ਨਾਲ ਆਪਣਾ ਘਰ ਪਰਿਵਾਰ ਚਲਾ ਸਕਣ। ਤੇ ਇਹਨਾਂ ਦੀ ਜਿਹੜੀ ਛੋਟੀ ਬੇਟੀ ਦੀ ਗਾੜੀ ਬੇਟੀ ਆ, ਉਹਦੀ ਤਮੰਨਾ ਆ ਕਿ ਮੈਂ ਪੜ੍ਹਨਾ ਚਾਹੁੰਦੀ ਆ ਤੇ ਮੈਨੂੰ ਕੋਈ ਐਸਾ ਦਾਨੀ ਸੱਜਣ ਹੋਵੇ ਜਿਹੜਾ ਕਿ ਮੇਰੀ ਪੜ੍ਹਾਈ ਦਾ ਖਰਚਾ ਚੁੱਕ ਸਕੇ ਤੇ ਮੈਨੂੰ ਗਾਂਹ ਪੜ੍ਹਾ ਸਕੇ, ਤੇ ਮੈਂ ਗਾੜੀ ਜੱਜ ਬਣ ਕੇ ਤੇ ਆਪਣੇ ਪਰਿਵਾਰ ਦੇ ਜਿਹੜੇ ਦੁੱਖ ਇਹ ਸਾਰੇ ਹੀ ਦੂਰ ਕਰ ਸਕਾਂ ਤੇ ਹੱਕ ਸੱਚ ਦੀ ਕਮਾਈ ਜਿਹੜੀ ਉਹ ਖਾ ਸਕਾਂ। ਆਓ ਹੁਣ ਤੁਹਾਨੂੰ ਬੇਟੀ ਦੇ ਜ਼ਰੀਏ ਫੋਨ ਨੰਬਰ ਇਹਨਾਂ ਦਾ ਦੱਸ ਦਿੰਦੇ ਆ, ਕਿਉਂਕਿ ਤੁਸੀਂ ਜਿਹੜੇ ਵੀ ਦਾਨੀ ਸੱਜਣ ਆ ਉਹਨਾਂ ਨੇ ਕਾਲ ਕਰਕੇ ਪੁੱਛਣਾ ਹੈ ਕਿ ਕਿਸ ਨੰਬਰ ਤੇ ਕਿਸ ਤੇ ਗੱਲ ਕਰਨਗੇ। ਤੇ ਆਓ ਉਹਨਾਂ ਦਾ ਨੰਬਰ ਤੁਹਾਨੂੰ ਰੂਬਰੂ ਕਰਾ ਦਿੰਦੇ ਆ। ਆ ਬੇਟਾ, ਕਿ ਆਪਣਾ ਕੰਟੈਕਟ ਨੰਬਰ ਦਰਸ਼ਕਾਂ ਨੂੰ ਦੱਸ ਦਿਓ ਜੀ।
ਅਠਾਨਵੇਂ ਸੱਤ ਤੇਈ ਉਣੱਤਰ ਅੱਠ ਇਕਾਹਠ।
ਦੁਬਾਰਾ ਤੋਂ ਬੋਲ ਦਿਓ ਇਸ ਨੂੰ।
ਅਠਾਨਵੇਂ ਸੱਤ ਤੇਈ ਉਣੱਤਰ ਅੱਠ ਇਕਾਹਠ।
ਹਾਂ, ਅਠਾਨਵੇਂ ਸੱਤ ਤੇਈ ਉਨੱਤਰ ਅੱਠ ਇਕਾਹਠ ਨੰਬਰ ਹੈ ਇਹਨਾਂ ਦਾ, ਪਿੰਡ ਠੱਠਗੜ੍ਹ ਏ।
ਅੱਠ ਇਕਾਹਠ।
ਤੇ ਮੈਂ ਫਿਰ ਦਰਸ਼ਕਾਂ ਨੂੰ ਆਪਣੇ ਅਪੀਲ ਕਰਨਾ ਚਾਹਣਾ ਕਿ ਜਿੰਨੀ ਵੀ ਹੋ ਸਕੇ ਵੱਧ ਤੋਂ ਵੱਧ ਇਹਨਾਂ ਦੀ ਮਦਦ ਕਰੋ, ਕਿਉਂਕਿ ਖਾਣ ਦੇ ਲਈ ਵੀ ਇਹਨਾਂ ਦੇ ਘਰ 'ਚ ਕੁਝ ਨਹੀਂ ਗਿਆ ਇਸ ਵਕਤ। ਅ, ਸਾਡੀ ਟੀਮ ਆਈ ਸੀਗੀ ਇੱਥੇ ਤੇ ਦੇਖਿਆ ਕਿ ਚਾਹ ਬਣਾਉਣ ਨੂੰ ਵੀ ਇਹਨਾਂ ਦੇ ਘਰ ਵਿੱਚ ਕੋਈ ਚੀਜ਼ ਨਹੀਂ ਸੀ। ਬਹੁਤ ਮੁਸ਼ਕਲ ਹੈ ਤੇ ਇਹੋ ਜਿਹੇ ਹਾਲਾਤ ਵਾਹਿਗੁਰੂ ਕਿਸੇ ਦੇ ਨਾ ਕਰੇ ਤੇ ਨਾ ਹੀ ਕੋਈ ਕਿਸੇ ਦਾ ਮੁਹਤਾਜ ਹੋਵੇ। ਜੇਕਰ ਸਾਡਾ ਉਪਰਾਲਾ ਆਪ ਜੀ ਨੂੰ ਠੀਕ ਲੱਗਦਾ ਹੈ ਤੇ ਸਾਡਾ ਚੈਨਲ ਦੇਖਦੇ ਦੇਖਦੇ ਰਹੋ, ਲਾਈਕ ਕਰਿਓ, ਕਮੈਂਟ ਬਾਕਸ ਵਿੱਚ ਜਾ ਕੇ ਕਮੈਂਟ ਕਰਕੇ ਸਾਨੂੰ ਦੱਸਿਓ ਕਿ ਸਾਡਾ ਉਪਰਾਲਾ ਆਪ ਜੀ ਨੂੰ ਕਿਸ ਤਰ੍ਹਾਂ ਦਾ ਲੱਗਾ। ਇਸੇ ਦੇ ਨਾਲ ਹੀ ਤੁਹਾਡੇ ਕੋਲ ਵਿਦਾ ਲੈਂਦੇ ਹਾਂ। ਸਤਿ ਸ੍ਰੀ ਅਕਾਲ।